ਜਿਹਦੀ ਤੁਸੀਂ ਆਹ ਫੋਟੋ ਦੇਖ ਰਹੇ ਹੋ ਜੀ, ਇਹ ਸੂਬਾ ਪ੍ਰਧਾਨ ਆ ਜੀ ਨਹਿਰੀ ਮਹਿਕਮੇ ਦਾ। ਤੇ ਇਹ ਬੰਦਾ ਇਕੱਲੇ ਹੀ ਪੰਜਾਬ ਸਰਕਾਰ ਨਾਲ ਮੱਥਾ ਲਾਈ ਬੈਠਾ ਗਾ ਪੰਜਾਬ ਦੇ ਪਾਣੀਆਂ ਦੇ ਪਿੱਛੇ। ਭਗਵੰਤ ਮਾਨ ਦੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਲਿਖ ਕੇ ਦਿਓ, ਪਟਵਾਰੀਆਂ ਨੂੰ ਕਹਿ ਰਹੀ ਹੈਗੀ ਵੀ ਲਿਖ ਕੇ ਦਿਓ ਵੀ ਪਾਣੀ ਹਰ ਟਾਇਲ ਤੱਕ, ਹਰ ਖੇਤ ਤੱਕ ਪਾਣੀ ਪਹੁੰਚ ਗਿਆ, ਠੀਕ ਹੈ ਨਾ। ਇਹ ਇਹਨਾਂ ਨੇ ਵੇਖਿਆ ਕਿ ਪਾਣੀ ਹਰ ਥਾਂ ਨਹੀਂ ਪਹੁੰਚਿਆ ਤੇ ਇਹਨਾਂ ਨੇ ਮਨ੍ਹਾ ਕਰਤਾ ਲਿਖ ਕੇ ਦੇਣ ਨੂੰ। ਤੇ ਉਹ ਇੰਨਾ ਦਬਾਅ ਪਾ ਰਹੀ ਹੈ ਸਰਕਾਰ ਕਿ ਲਿਖ ਕੇ ਦਿਓ, ਲਿਖ ਕੇ ਦਿਓ, ਲਿਖ ਕੇ ਦਿਓ। ਜੇ ਬਈ ਇਹਨਾਂ ਨੇ ਲਿਖ ਕੇ ਦੇਤਾ ਵੀ ਪਾਣੀ ਹਰ ਥਾਂ ਪਹੁੰਚ ਗਿਆ, ਜਿਹੜਾ ਆਪਣਾ ਪਾਣੀਆਂ ਦਾ ਕੇਸ ਚੱਲੀ ਜਾਂਦਾ ਹਰਿਆਣਾ ਸਰਕਾਰ ਨਾਲ ਕੋਰਟ ਦੇ ਵਿੱਚ, ਤੇ ਉੱਥੇ ਉਹਨਾਂ ਨੇ ਬਈ ਕਹਿ ਦੇਣਾ ਗਾ ਹਰਿਆਣਾ ਦੀ ਸਰਕਾਰ ਨੇ, ਵੇਖੋ ਜੀ ਪੰਜਾਬ 'ਚ ਤਾਂ ਪਾਣੀ ਪੂਰਾ ਗਾ ਤੇ ਸਾਨੂੰ ਪਾਣੀ ਦਿੱਤਾ ਜਾਵੇ। ਕੋਰਟ ਨੇ ਬਈ ਉਹਦੀ ਆਰਡਰ ਕਰਕੇ ਤੇ ਆਹ ਪਾਣੀ ਉੱਧਰ ਲੈ ਜਾਣਗੇ ਆਪਣੇ ਵਾਲਾ ਪੰਜਾਬ ਵਾਲਾ ਅੱਧਾ ਪਾਣੀ। ਤੇ ਮੈਂ ਇਸ ਗੱਲ ਦੇ ਹੈਰਾਨ ਆਗਾ ਵੀ ਇਹ ਬੰਦੇ ਦੀ ਬਈ ਕੋਈ ਸਪੋਰਟ ਹੀ ਨਹੀਂ ਕਰ ਰਿਹਾ ਯਾਰ। ਤੇ ਇਹ ਬੰਦਾ ਆਪ ਪਟਵਾਰੀ ਹੈ, ਇਹਦੇ ਕੋਲੇ ਔੜਾ ਜ਼ਮੀਨ ਦਾ ਹੈ ਨਹੀਂ ਗਾ, ਇਹ ਵੀ ਮਜ਼ਦੂਰ ਦਾ ਮੁੰਡਾ ਹੈਗਾ ਕਿਸੇ ਦਾ, ਤੇ ਇਹਦੇ ਕੋਲੇ ਕਿਹੜਾ ਮੁਰੱਬੇ ਜ਼ਮੀਨ ਦੇ ਆਉਂਦੀ ਆ ਬਈ। ਚੰਗਾ ਪਟਵਾਰੀ ਲੱਗਿਆ ਚੱਲ ਹੈ ਨਾ, ਸਰਕਾਰੀ ਮੁਲਾਜ਼ਮ ਲੱਗਿਆ ਹੈਗਾ, ਇਹਨੂੰ ਕੀ ਲੋੜ ਸੀ ਪੰਗਾ ਲੈਣ ਦੀ ਬਈ ਯਾਰ ਕਿਸੇ ਪਿੱਛੇ। ਤੇ ਜਥੇਬੰਦੀਆਂ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਉੱਥੇ ਧਰਨਾ ਲਾ ਕੇ ਚੱਲ ਬਹਿ ਜਾਂਦੇ ਹੈਗੇ, ਤੇ ਇਹਨਾਂ ਬਾਰੇ ਕਿਉਂ ਨਹੀਂ ਸੋਚਦੇ ਯਾਰ ਬਈ ਯਾਰ ਵੀ ਇਹ ਬੰਦੇ ਦੀ ਸਪੋਰਟ ਕਰੋ ਯਾਰ, ਵੀ ਇਕੱਲਾ ਵਿਚਾਰਾ ਟੱਕਰ ਲਾਈ ਬੈਠਾ ਹੈਗਾ ਸਾਰੇ ਪੰਜਾਬ ਦੇ ਸਰਕਾਰ ਨਾਲ। ਮੈਂ ਤਾਂ ਇਸ ਗੱਲ ਦੀ ਹੈਰਾਨ ਆ ਯਾਰ, ਕੋਈ ਜਥੇਬੰਦੀ ਯਾਰ ਇਹਦੇ ਹੱਕ 'ਚ ਨਹੀਂ ਖੜ੍ਹਦੀ ਯਾਰ, ਵੀ ਉਹਨਾਂ ਨੂੰ ਦਿਖ ਨਹੀਂ ਰਿਹਾ ਯਾਰ। ਫਿਰ ਬਾਅਦ 'ਚ ਤੁਸੀਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕਰੋਗੇ ਜਦੋਂ ਪਾਣੀ ਲੈ ਗਿਆ, ਫਿਰ ਤੁਸੀਂ ਆਖੋਗੇ ਵੀ ਸਾਨੂੰ ਮੌਕਾ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਆਪਾਂ ਨੂੰ ਤਾਂ ਭਰਾਵਾ ਆਪਣਾ ਤਾਂ ਇਹ ਫਰਜ਼ ਸੀਗਾ, ਆਪਾਂ ਵੀਡੀਓ ਬਣਾਤੀ ਬਾਈ ਦੇ ਹੱਕ ਦੇ ਵਿੱਚ ਵੀ ਜਾਂ ਤਾਂ ਬਈ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਨਹੀਂ ਤੁਸੀਂ ਆਪ ਵੀਡੀਓ ਬਣਾਓ ਬਈ, ਸਾਨੂੰ ਕੋਈ ਸ਼ੇਅਰ ਦਾ ਕੋਈ ਮਤਲਬ ਨਹੀਂ, ਤੁਸੀਂ ਆਪ ਵੀਡੀਓ ਬਣਾ ਕੇ ਸ਼ੇਅਰ ਕਰੋ ਬਈ ਯਾਰ, ਆਪਦੀਆਂ ਵੀਡੀਓ ਬਣਾਓ। ਇਹ ਬੰਦੇ ਦਾ ਨਾਂ ਹੈਗਾ ਜਸਕਰਨ ਸਿੰਘ ਬਈ, ਪਿੰਡ ਹੈਗਾ ਇਹਦਾ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ। ਤੇ ਵੇਖੋ ਯਾਰ, ਇਹ ਆਪਣੇ ਪਿੱਛੇ ਹੀ ਲੜ ਰਿਹਾ ਯਾਰ, ਸਾਰਿਆਂ ਪਿੱਛੇ ਹੀ ਲੜ ਰਿਹਾ, ਪੰਜਾਬੀਆਂ ਪਿੱਛੇ, ਪਾਣੀਆਂ ਪਿੱਛੇ। ਤੇ ਇਹ ਬੰਦੇ ਨੂੰ ਯਾਰ ਇੰਨਾ ਸਰਕਾਰ ਦਬਾ ਰਹੀ ਹੈਗੀ, ਕੋਈ ਇਹ ਬੰਦੇ ਦੀ ਹੈਲਪ ਹੀ ਨਹੀਂ ਕਰਦਾ। ਮੈਂ ਤਾਂ ਇਸ ਗੱਲ 'ਤੇ ਹੈਰਾਨ ਹੈਗਾ ਵੀ ਯਾਰ ਇਹ ਬੰਦੇ ਮਗਰ ਵੀ ਵੱਧੋ ਵੱਧ ਸਪੋਰਟ ਕਰੋ, ਤੇ ਨਹੀਂ ਤਾਂ ਫੇਰ ਤੁਸੀਂ ਆਖਣਾ ਗਾ ਵੀ ਪਾਣੀ ਗਿਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਪਾਣੀ ਉਹ ਕਿਵੇਂ, ਕਾਹਤੋਂ ਆਹ ਭਗਵੰਤ ਮਾਨ ਕਾਹਤੋਂ ਕਹਿ ਰਿਹਾ ਹੈਗਾ ਵੀ ਲਿਖ ਕੇ ਫੁੱਲ ਦਿਓ ਪਾਣੀ, ਕਿਉਂਕਿ ਭਗਵੰਤ ਮਾਨ ਉੱਧਰ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਾ ਚਾਹੁੰਦੇ ਆ, ਤਾਂ ਪਾਣੀ ਉੱਧਰ ਦੇਣਾ ਚਾਹੁੰਦੇ ਆ, ਮਤਲਬ ਲਈ। ਉਹ ਥੋੜ੍ਹੀ ਹੈਗਾ ਵੀ ਊਂ ਹੀ ਦੇਣਾ ਚਾਹੁੰਦੇ ਹੈਗੇ। ਸਭ ਨੂੰ ਬਈ ਮਤਲਬ ਹੈ ਸੀਟਾਂ ਦਾ, ਵੋਟਾਂ ਦਾ, ਆਹ ਚੱਕਰ ਆ, ਹੋਰ ਕੁਛ ਨਹੀਂ ਗਾ। ਤਾਂ ਕਰਕੇ ਬਈ ਇਹ ਮੈਂ ਵੀਡੀਓ ਬਣਾਈ ਸੀਗੀ, ਤੇ ਇਹ ਬੰਦੇ ਦਾ ਵੀ ਵੱਧੋ ਵੱਧ ਸਾਥ ਦਿਓ। ਉੱਤੇ ਮੈਂ ID ਲਿਖ ਦੇਣਾ ਗਾ, ਤੇ ਇਹ ਬੰਦੇ ਨੂੰ ਬਈ ਯਾਰ ਫੋਲੋ ਕਰ ਲਓ ਤੇ ਇਹ ਬੰਦੇ ਦੀ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਹਰ ਥਾਂ 'ਤੇ ਵੀ ਪਹੁੰਚ ਸਕੇ ਤੇ ਲੋਕਾਂ ਨੂੰ ਪਤਾ ਲੱਗ ਸਕੇ। ਜੇ ਬਾਈ ਇਹਨਾਂ ਨੇ ਲਿਖ ਕੇ ਦਿੱਤਾ ਨਾ ਵੀ ਪਾਣੀ ਫੁੱਲ ਹੈ, ਤਾਂ ਤੁਸੀਂ 100 'ਚ 100% ਐਂ ਸਮਝ ਲਿਓ ਵੀ ਪਾਣੀ ਤਾਂ ਗਿਆ ਪੰਜਾਬ ਦਾ ਅੱਧਾ ਹਰਿਆਣੇ ਕੋਲੇ। ਵੀਡੀਓ ਦੇਖਣ ਲਈ ਧੰਨਵਾਦ ਜੀ।